ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਆਪ ਜੀ ਦੇ ਤਰਸਣਾ ਚਾਹੁੰਦਾ ਮੈਂ ਦੱਸਣਾ ਚਾਹੁੰਦਾ ਵੀ ਨਿਹਰਾ ਨਾਮ ਪਰ ਮੇਰਾ ਨਾਮ ਪਰਮਜੀਤ ਸਿੰਘ ਹੈ ਮੈਂ ਪਿੰਡ ਦਬੁਰਜੀ ਤੋਂ ਸੁਲਤਾਨਪੁਰ ਰੋਡ ਤੋਂ ਡਿਊਟੀ ਤੇ ਆ ਰਿਹਾ ਸੀ ਚੀਦਾ ਸਾਹਿਬ ਚੀਦਾ ਸਾਹਿਬ ਡਿਊਟੀ ਚੀਦਾ ਸਾਹਿਬ ਕਰ ਰਿਹਾ ਕਰਦਾ ਹਾਂ ਤੇ ਮੈਨੂੰ ਰਸਤੇ ਵਿੱਚ ਤਿੰਨ ਲੁੱਟੇਰਿਆਂ ਨੇ ਘੇਰ ਲਿਆ ਦਰਸ਼ਨ ਐਵੇਨਿਊ ਲਾਗੇ ਉਹਨਾਂ ਨੇ ਉਹਨਾਂ ਨੇ ਮੇਰੇ ਜੇਬ ਨੂੰ ਤੇ ਸਾਈਡਾਂ ਤੇ ਹੱਥ ਮਾਰ ਕੇ ਆਖਿਆ ਰੌਲਾ ਨਹੀਂ ਪਾਉਣਾ ਰੌਲਾ ਨਹੀਂ ਪਾਉਣਾ ਤੇ ਮੈਂ ਆਖਿਆ ਵੀ ਰੌਲਾ ਤੇ ਪਾਉਣਾ ਹੀ ਪਾਉਣਾ ਉਹਨਾਂ ਨੇ ਮੁੜ ਕੇ ਮੈਂ ਜਦੋਂ ਰੌਲਾ ਪਾਇਆ ਉਹਨਾਂ ਨੇ ਮੈਨੂੰ ਡਾਂਗਾ ਨਾਲ ਕੁੱਟਿਆ ਤਿੰਨ ਜਣੇ ਹੀ ਦੋਵਾਂ ਦੇ ਹੱਥਾਂ ਵਿੱਚ ਡਾਂਗਾ ਸੀ ਇੱਕ ਜਿਹੜਾ ਮੋਟਰਸਾਈਕਲ ਚਲਾਉਣ ਵਾਲਾ ਉਹਦੇ ਹੱਥ 'ਚ ਨਹੀਂ ਮੋਫ ਹੈਗਾ ਸੀ ਕਰਕੇ ਮੇਰਾ ਕਾਰਵਾਈ ਮੇਰੇ ਕਾਰਵਾਈ ਕੀਤੀ ਜਾਵੇ ਜੋ ਹਾਂਜੀ ਮੇਰੇ ਹਾਰੇ ਬਾਹ ਦੇ ਸਾਟਾ ਲੱਗੀ ਆ ਤੇ ਉਹ ਕੀ ਵਜਾ ਉਹ ਡਾਂਗ ਦੇ ਨਾਲ ਉਹਨਾਂ ਨੇ ਕੋਈ ਸਟ੍ਰੀਟ ਬੱਦਨੇ ਕੋਈ ਜਿਹੜੀ ਮੇਰੇ ਹੱਥ ਦੇ ਉੱਤੇ ਲੱਜੀ ਆ ਗੰਡਾਸੀ ਆ ਜਾਂ ਕੋਈ ਚੀਜ਼ ਹੋ ਸਕਦੀ ਹੈ ਉਹਨਾਂ ਨੂੰ ਪਤਾ ਸਤ ਜਾਂ ਬਰਸ ਤਿੰਨ ਬੰਦੇ ਮੋਟਰਸਾਈਕਲ ਤੇ ਹੀ ਇਹ ਸਵਾਗ 4 ਵਜੇ ਦਾ ਸਾਰਾ ਕਿੰਨੇ ਬੰਦੇ ਮੁੰਨੇ ਠੀਕ ਹੈ ਤਾਂ ਪੈਸੇ ਕਿੰਨੇ ਦੇ ਲਾ ਕੇ ਦੇ ਪੈਸੇ ਮੇਰ ਕੋ 1000 ਰੁਪਿਆ ਹੈਗਾ ਹੀ ਮੈਂ ਕੌਣ ਨਹੀਂ ਦਿੱਤਾ ਉਹਨਾਂ ਨੂੰ ਨਹੀਂ ਪੈਸਾ ਨਹੀਂ ਨਾ ਨਾਮ ਵੈ ਨਾ ਮੋਬਾਈਲ ਹੀ ਖੋਇਆ ਗਿਆ ਤੇ ਨਾ ਪੈਸੇ ਖੋਏ ਗਏ ਇਸ ਸੰਬੰਧ ਵਿੱਚ ਤੁਸੀਂ ਕੋਈ ਕੰਪਲੇਟ ਦਿੱਤੀ ਕੰਪਲੇਨ ਦਿੱਤੀ ਆ ਆਪਣੇ ਸੁਲਤਾਨਪੁਰ ਨੇੜੇ ਜਿੱਥੇ ਚੌਕੀ ਹੈ ਜੀ ਇਹ ਸ਼ਵਾ ਸੰਬੰਧ ਦਾ ਮੈਂ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਜੋ ਕੰਨ ਬੰਦ ਦੀ ਕਾਰਵਾਈ ਕੀਤੀ ਜਾਊਗੀ ਜੀ ਇਸ ਸੰਬੰਧ ਵਿੱਚ ਗਰੂ ਕਰਕੇ ਸੇਵਾ ਕਰਦੇ ਤੁਹਾਡੇ ਮੈਸਟਰ ਦੇ ਹੱਥਾਂ ਹੁੰਦਾ ਹਾਂ ਹਾਂਜੀ ਇਹ ਬਹੁਤ ਮਾੜਾ ਕੰਮ ਹੋਇਆ ਜਿਹੜਾ ਮੇਰੇ ਨਾਲ ਹੋਇਆ ਬਹੁਤ ਕਾ ਹੁੰਡਿਆ ਹੋਰ ਦੁਨੀਆ ਨਾਲ ਵੀ ਹੁੰਡਿਆ ਤੱਕਾ ਇਹਨਾਂ ਵਾਸਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਹਾਂਜੀ ਬਬਈ ਤੇ ਸੇਵਾਦਾਰ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ ਕੋ 4 4:30 ਵਜੇ ਸਾਡਾ ਸੇਵਾਦਾਰ ਆ ਭਾਈ ਪਰਮਜੀਤ ਸਿੰਘ ਉਹ ਆਪ ਵੀ ਡਿਊਟੀ ਵਾਸਤੇ ਦਬੁਰਜੀ ਤੋਂ ਸੁਲਤਾਨਪੁਰ ਪਿੰਡ ਥਾਣੀ ਹੁੰਦਾ ਆ ਆਪਣੀ ਡਿਊਟੀ ਤੇ ਆ ਰਿਹਾ ਸੀ। ਤੇ ਦਬੁਰਜੀ ਤੋਂ ਆਂਦਿਆਂ ਸੁਲਤਾਨਪੁਰ ਪਿੰਡ ਲੱਗੇ ਦਰਸ਼ਨ ਐਵੈਨਿਊ ਤੇ ਦਰਸ਼ਨ ਐਵੈਨਿਊ ਦੇ ਕੋਲ ਉਹਨੂੰ ਤਿੰਨ ਮੁੰਡੇ ਜਿਹੜੇ ਲੁਟੇਰੇ ਮੋਟਰਸਾਈਕਲ ਤੇ ਉਹ ਜਿਹੜੇ ਉਹਨੂੰ ਉਹਦਾ ਪਰਸ ਤੇ ਮੋਬਾਈਲ ਫੋਨ ਵਾਸਤੇ ਉਹਨਾਂ ਨੇ ਲੁੱਟ ਖੋਹਨ ਵਾਸਤੇ ਉਹਨੂੰ ਉਰਤੇ ਹਮਲਾ ਕੀਤਾ ਤੇ ਉਹਨੂੰ ਦਾਤਰ ਨਾਲ ਉੱਤੇ ਵਾਰ ਵੀ ਕੀਤਾ ਤੇ ਡਾਂਗਾਂ ਨਾਲ ਵੀ ਉਹਨੂੰ ਕੁੱਟਿਆ ਤੇ ਉਹਦੇ ਹੱਥ ਤੇ ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਦੇ ਹੱਥ ਤੇ ਵਾਰ ਕੀਤਾ ਉਹਨਾਂ ਨੇ ਤੇ ਉਹਨੂੰ ਅਸੀਂ ਗੁਰਾਂ ਦਾ ਹਸਪੀਟਲ ਦੇ ਦਾਖਲ ਕਰਵਾਇਆ ਵਾ ਤੇ 6 ਟਾਂਕੇ ਲੱਗੇ ਉਹਦੇ ਤੇ ਹੋਰ ਵੀ ਉਹਨੂੰ ਅੰਦਰੂਨੀ ਸੱਟਾਂ ਵੀ ਕਾਫੀ ਲੱਗੀਆਂ ਗਈਆਂ ਕਿਤੇ ਕਿੰਨੇ ਕੁ ਵਜੇ ਦਾ ਸਮਾਂ ਸੀ ভাই ਇਹ ਸਵੇਰੇ ਕੋਈ 4:00 4:30 ਵਜੇ ਦਾ ਟਾਈਮ ਸੀ ਤੇ ਕਿੰਨੇ ਕੁ ਬੰਦੇ ਪਏ ਲੱਗੀ ਤਿੰਨ ਬੰਦੇ ਸੀ ਉਹਦੇ ਦੱਸਣ ਮੁਤਾਬਕ ਵੀ ਤਿੰਨ ਬੰਦੇ ਸੀ ਜਿਹੜੇ ਪਏ ਆ ਸੱਟਾਂ ਕਿਤੇ ਕਿਤੇ ਲੱਗੀਆਂ ਸੱਟ ਉਹਦੇ ਹੱਥ ਤੇ ਹੱਥ ਵੜਿਆ ਗਿਆ ਉਹਦਾ ਤੇ ਟਾਂਕੇ ਲੱਗੇ ਉਹਨੂੰ 6 ਟਾਂਕੇ ਲੱਗੇ ਆ ਤੇ ਹੋਰ ਵੀ ਉਹਨਾਂ ਨੇ ਡਾਂਗਾ ਡੁੱਗਾ ਨਾਲ ਕਾਫੀ ਅਨੁਮਰਤ ਕੇਂਦਰੂਨੀ ਸਟਾਫ ਕਾਫੀ ਲੱਗੇ। ਅਸੀਂ ਪਿਲ ਕੇ ਕਿੰਨਾ ਜੇ ਮੌਣ ਕਿੰਨਾ ਹੁਣ ਠੀਕ ਆ ਉਹਦੇ ਟਾਂਕੇ ਲੱਗੇ ਆ ਹਸਪੀਟਲ ਦਾਖਲਾ ਹੋਣ ਐਡਮਿਟਾ ਹੋਣ ਵੇਖੋ ਓੜੀ ਵਾਲੀ ਕੋਲ ਸੁਪਰ ਐਡਮਿਨ ਦੀ ਅਸੀਂ ਤੇ ਇਹੋ ਗੱਲ ਕਰਾਂਗੇ ਵੀ ਢਿੱਲੀ ਕਾਰਗੁਜ਼ਾਰੀ ਹੈ ਉਹਨਾਂ ਦੀ ਇਸੇ ਜੇ ਇਸ ਤਰ੍ਹਾਂ ਉਹਦੇ ਜਿਹੜੇ ਸਾਡੇ ਸੇਵਾਦਾਰ ਦਰਦਰ ਦੇ ਅਨੁਸਾਰ ਹੈ ਵੀ ਉੱਥੇ ਕੋਪ ਹਨੇਰਾ ਸੀ ਰਾਤ ਕੋਈ ਵੀ ਲਾਈਟ ਨਹੀਂ ਸੀ ਜਗਰੀ ਤੇ ਕੋਈ ਵੀ ਪੁਲਿਸ ਮੁਲਾਜ਼ਮੀ ਉੱਥੇ ਨਹੀਂ ਸੀ ਹੋ ਸਕਦਾ ਵੀ ਜੇ ਪੁਲਿਸ ਉੱਥੇ ਗਸ਼ਤ ਕਰਦੀ ਹੁੰਦੀ ਤੇ ਉਹ ਵੇਖ ਕੇ ਲਟੇਰਿਆਂ ਨੂੰ ਭੱਜ ਜਾਂਦੇ ਪੁਲਿਸ ਸਾਡੀ ਪ੍ਰਸ਼ਾਸਨ ਤੋਂ ਇਹੋ ਮੰਗਿਆ ਵੀ ਜਿਹੜਾ ਸਾਡੇ ਸੇਵਾਦਾਰ ਦਾ ਨੁਕਸਾਨ ਵਿਚਾਰੇ ਦਾ ਹੱਥ ਵੜਦਾ ਉਹਨਾਂ ਨੇ ਤੇ ਜਲਦੀ ਤੋਂ ਜਲਦੀ ਉਹਨਾਂ ਲਟੇਰਿਆਂ ਨੂੰ ਜਿਹੜਾ ਫੜਦਾ ਚਾਹੀਦਾ ਵਾ ਤੇ ਉਹਨਾਂ ਦੇ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਣਾ ਚਾਹੀਦਾ ਤੇ ਹੋਰ ਵੀ ਸਾਰੀ ਜਿਹੜੀ ਪੁਲਿਸ ਨੂੰ ਵੀ ਚਾਹੀਦਾ ਹੈ ਵੀ ਗਸ਼ਤ ਜਿਹੜੀ ਉਹ ਆਪਣੀ ਤੇਜ਼ ਕਰਨ ਇਹ ਜਿਹੜੇ ਇਸ ਤਰ੍ਹਾਂ ਅਨਸਰ ਜਿਹੜੇ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਨਸ਼ੇ ਵਾਲੇ ਜਿਹੜੇ ਟੀਕੇ ਲਾ ਕੇ ਕੁੜੀਆਂ ਮੁੰਡੇ ਜਿਹੜੇ ਇਸ ਤਰ੍ਹਾਂ ਫਿਰਦੇ ਰਹਿੰਦੇ ਆ ਉਹਨਾਂ ਨੂੰ ਨਾਥ ਭਜ ਜਾਂਦੇ ਆ